Obrigado a todos que vieram que hoje. Obrigado a ਬੇਸਕਰ ਫੇ ਬੇਸਕਰ ਵਾ ਗੋਲ ਵਾਜੋ ਚੋਟ ਬੇਸਕਰ ਫਾਈਨਲ ਦਾ ਇਹ ਕੋਈ ਗੱਲ ਨਹੀਂ ਇਹ ਆਪੀ ਅੱਗੇ ਬੱਚਿਆਂ ਨੂੰ ਕਰਕੇ ਤੇ ਫਾਰਿਆਂ ਕਰਕੇ ਨਿੱਤ ਤੇ ਅੱਗੇ ਬੱਚਾ ਹੈ ਮੇਰਾ ਬੱਚਾ ਛੋਟਾ ਬੱਚਾ ਛੋਟਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿੱਥੇ ਕਿੰਦਾ ਦੋ ਬੰਨੋ ਸਾਡੀ ਗਵਰਨਮੈਂਟ ਅੱਗੇ ਮੈਂ ਤਾਂ ਕਰਨਾ ਵੀ ਗੱਲ ਕਿ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪੰਚਾਇਤ ਦੀ ਢੰਗ ਤੇ ਅਬ ਇਹ ਕਿਹੜੀ ਰਾਸ ਦੀ ਕਿੱਥੇ ਜੁਪੀ ਕਰਦਾ ਸੀ ਮੋੜਾ ਕੀ ਕੰਮ ਖਾਰੀ ਇਹ ਠੰਮੜੇ ਨਾਲ ਹੀ ਇੱਥੇ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਬਾਰ ਨਾ ਪਰਸੋਂ ਗੱਲ ਹੋਈ ਆ ਕੀ ਕਹਿੰਦਾ ਘਰ ਬਣਾਉਣਾ ਸੀ ਮਾਂ ਆਪਣੀ ਨਾਲ ਗੱਲ ਹੋਈ ਆ ਪਰਸੋਂ ਆਉਂਦਾ ਹੈ ਵੀ ਡੈੜੀ ਬੰਦੇ ਨਾਲ ਕਿ ਮੰਮੀ ਆਪਣੀ ਆਉਂਦਾ ਹੀ ਬੰਦੇ ਦਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਆ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫਿਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਕੀਤਾ ਹੁਣ ਤੇ ਸਵੇਰੇ ਗੱਲ ਕੀ ਵਿਆਹ ਕਰਦਾ ਇਹ ਸਾਢੇ 3 ਵਜੇ ਕਰ ਫਿਰਿਆ ਕਿਹੜਾ ਕੰਮ ਹੋ ਗਿਆ ਮੇਰੇ ਨੂੰ ਜਿਹਾ ਆਇਨਾ ਸੀ ਸਿੰਘ ਸਾਹਿਬ ਆਇਆ ਤੇ ਇਹਨਾਂ ਨੇ ਕਰਕੇ ਪਿਆਣ ਕੇ ਆਖਿਆ ਬਸ਼ੀਰ ਸਿੰਘ ਦਾ ਕਰਕੜ ਮੈਂ ਇਹੋ ਹੀ ਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਕਰਦੇ ਪਈ ਆਪਣਾ ਕੋਪਾ ਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਇਹਨਾਂ ਨੇ ਦੱਸਿਆ ਕੁਝ ਨਹੀਂ ਤਾਂ ਕਿਸੇ ਨੂੰ ਆਉਂਦਾ ਵੀ ਮਾਤਾ ਨੂੰ ਮਾਤਾ ਦੇਖਣਾ ਪਏ ਮੇਰੇ ਢੇਰ ਤੇ ਉਹਨੇ ਰੋਗ ਪਰ ਹੋ ਗਿਆ ਕਰਕੇ ਵੀ ਰਤਾਂ ਥੜਕ ਗਈਆਂ ਕਿ ਲੈ ਆਖਣ ਮਾਤਾ ਦੇਖਣਾ ਪਏ ਕਤਨਾ ਥੜਕ ਗਿਆ ਤੇ ਫਿਰ ਮੁੜ ਕੇ ਗਾਲਖੇ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲਾ ਕੋਠਿਆ ਨਾ ਲੱਤਾਂ ਉਠੀਆਂ ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ ਕੋਈ ਮੰਗ ਹੈਗੀ ਸਰਕਾਰ ਤੋਂ ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਬਾਰ ਕੇ ਨੌਕਰੀ ਤੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਗਏ ਤੇ ਸਿਰ ਤੇ ਬੁੱਢਿਆ ਫਿਰਦਾ ਹੀ ਦੋਨੇ ਆਣ ਮੈਡ ਦੋਨੇ ਕੋ ਸਕੂਲ ਦਾ ਨਾਂ ਵੀ ਨਾ ਰੱਖਿਆ ਜਾਂਦਾ ਨਾਲ ਆ ਰੱਖਿਆ ਜਾਣਾ ਚਾਹੀਦਾ ਕੋ ਗੇਲ ਬੂੜ ਬੰਨਣਾ ਚਾਹੀਦਾ ਜੇ ਨਾਲ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਰ ਉਰਜਿਤ ਸਿੰਘ ਜੀ ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ ਮੇਰੇ ਨਾਲ ਡੀਐਸਪੀ ਸਾਹਿਬ ਤਸੀਲਦਾਰ ਸਾਹਿਬ ਜਿਹੜਾ ਪ੍ਰਸ਼ਾਸਨ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀ ਕਿ ਜੋ ਵੀ ਵਾਦਾ ਹੈਗਾ ਪੰਜਾਬ ਸਰਕਾਰ ਦਾ ਸੋ ਦੈਟ ਵਿਲ ਬੀ ਕੇਪਟ ਐਂਡ ਜਿਹੜਾ ਵੀ ਲਾਸ ਹੈ ਪੂਰਾ ਤਾਂ ਨਹੀਂ ਹੋ ਸਕਦਾ like being uh, from government side whatever can be done and whatever has been progressed oh parwar sir kedi jagah katna hoy si ye te kinne jawan da shehri so basically ladakh de vich jada siga eh wild accident holda siga othe ali jehde tin injured ne do on the spot siga yet the reports of others are to be received so oh basically bada himantpaga jo bhi hadsa ho ldt daljit singh hi ga inna da pind shamshirpur hi ga ਤੇ ਇਹ ਇੱਕ ਗੱਡੀ ਲੈ ਕੇ ਜਾ ਰਹੀ ਹੈ ਕਿ ਉੱਪਰ 120 120 ਤੇ ਰਸਤੇ ਵਿੱਚ ਸਲੈਡਿੰਗ ਹੋ ਗਈ ਉੱਪਰ ਗੱਡੀ ਤੇ ਪੱਥਰ ਲੱਗਾ ਇੱਕ ਅਫਸਰ ਤੇ ਇੱਕ ਜੋ ਐਨਸੀਓ ਉਹ ਜ਼ਖੀਰ ਹੋ ਗਿਆ ਤਾਂ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂ ਜੀ ਇਹਨਾਂ ਦੀ ਕੀ ਪੋਸਟਿਜਨ ਦੇ ਆਏ ਸੀ ਇਹ ਹਾਂ ਜੀ ਇਹ ਨਹਿ ਨਹਿ ਕੀ ਤੇ ਸਰਕਾਰੀ ਸੁਮਾਨਸ ਹਾਂ ਜੀ ਸਰਕਾਰੀ ਸੁਮਾਨ ਸੁਮਾਨਾ ਇਹਨਾਂ ਦਾ ਸਸਕਾਰ ਵੀ ਤਾਂ ਆ ਗਿਆ